ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਪ੍ਰਿਤਪਾਲ ਸਿੰਘ ਜੀ।
ਅੱਛਾ, ਤੁਹਾਡਾ ਬ੍ਰਦਰ ਸੀ ਇਹ?
ਹਾਂਜੀ।
ਅੱਛਾ, ਕੀ ਹੋਇਆ ਜੀ, ਕੀ ਗੱਲ ਹੋਈ?
ਇਹ ਮ- ਉਹਨਾਂ ਨੇ ਮਾਰਤਾ ਉੱਥੇ ਯੂਨੀਅਨ ਚ।
ਅੱਛਾ, ਉਹਨਾਂ ਨਾਲ ਕੋਈ ਲਾਟ ਚੱਲਦੀ ਹੈ?
ਹਾਂਜੀ।
ਕੋਈ ਲੜਾਈ ਝਗੜਾ?
ਹਾਂ ਜੀ।
ਕਿੰਨੇ ਚਿਰ ਤੋਂ?
ਵਾਹਵਾ ਚਿਰ ਦੀ, ਦੋ ਤਿੰਨ ਸਾਲ ਦੀ, ਤਿੰਨ ਚਾਰ ਸਾਲ ਹੋ ਗਏ ਜੀ।
ਰੰਜਿਸ਼ ਚੱਲਦੀ ਨਾ?
ਹਾਂਜੀ। ਹਮ,
ਤੁਸੀਂ ਪ੍ਰਸ਼ਾਸਨ ਤੋਂ ਕੀ ਭਾਲਦੇ ਹੋ?
ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਕੀ ਨਾਮ ਹੈ ਮਾਤਾ ਤੁਹਾਡਾ?
ਮੇਰਾ ਨਾਮ ਜਸਵੀਰ ਕੌਰ ਹੈ।
ਅੱਛਾ, ਜਿਹੜਾ ਮੁੰਡਾ ਮਰਿਆ, ਕੀ ਲੱਗਦਾ ਤੁਹਾਡਾ?
ਮੇਰਾ ਬੇਟਾ ਸੀ।
ਅੱਛਾ।
ਹਾਏ।
ਕਿੰਨਾ ਮਾਰਿਆ, ਕੀ ਗੱਲ ਹੋਈ?
ਇਹ ਚਾਰ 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 ਸਾਲ ਪਹਿਲੀ ਦੁਸ਼ਮਣੀ ਚੱਲਦੀ ਤੀ, ਨਾਲ ਆਟੇ ਨਾਲ ਆਪਣੇ ਹੱਥਾਂ ਲਾਇਆ ਤੀ, ਮੇਰੇ ਪੁੱਤਾਂ ਨੂੰ ਵਿੱਚ ਕੋਈ ਨਹੀਂ ਤੀ। ਕੱਲ ਦਸ ਦੁਸ਼ਮਣ ਨੇ ਸੱਦ ਕੇ ਲਗਾੜੇ ਚਿੱਟਾ ਪਿਆ ਕੇ ਮੇਰਾ ਪੁੱਤ ਜੁਨੀਆ ਸੇ ਮਰਵਾਤਾ। ਬਲਵੀਰ ਕੌਰ ਨੇ ਮਰਵਾਤਾ ਮੇਰਾ ਬਛੜਾ। ਮੇਰਾ ਪੁੱਤ ਸਿਆਣਾ ਰੇਤ ਚ ਰਾਤ ਆ।
ਕਿੰਨੇ ਜਣਿਆਂ ਨੇ ਮਾਰਿਆ?
ਹਾਂ, ਦੋ ਤਿੰਨ ਗੱਡੀਆਂ ਭਰੀਆਂ ਤੀਆਂ, ਉਹ ਪਾਸੇ ਸਾਈਡਾਂ ਤੇ ਲੱਗੇ ਖੜੇ ਤੇਗੇ। ਦੋ ਨੇ ਕਹਿੰਦੇ ਨੇ ਵੀਡੀਓ ਪਾਈ ਆ। ਅਸੀਂ ਕਿਹੜਾ ਕੋਲੇ ਤੇ ਆ, ਮੁੰਡਾ ਸਬਜ਼ੀ ਲੈਣ ਗਿਆ ਤੀ, ਇਹਦੀ ਬਾਬਾ ਨਿਗਾਹ ਵੱਜ ਗਈ ਦੂਰ ਤੀ, ਇਹਨੂੰ ਪਤਾ ਲੱਗਿਆ ਵੀ ਸਾਡਾ ਹੀ ਆ। ਇਹ ਨੇੜੇ ਹੋਇਆ ਨਾ ਵੀ ਬਾਹਲੇ ਬੰਦੇ ਨੇ ਮੈਨੂੰ ਵੀ ਮਾਰ ਦੇਣਗੇ, ਘਰ ਨੂੰ ਭੱਜਿਆ, ਸਾਨੂੰ ਬੁਲਾ ਕੇ ਲੈ ਕੇ ਗਿਆ। ਉਦੋਂ ਪਾਵਨ ਦੇ ਲੈ ਗਏ, ਪਾਵਨ ਨੇ ਹੱਥ ਨਾ ਪਾਇਆ, ਸਰਕਾਰੀ ਚ ਲੈ ਗਏ। ਕੋਈ ਸਾਡੀ ਪੁਲਿਸ ਨੇ ਨਹੀਂ ਸੁਣੀ, ਨਾ ਪੁਲਿਸ ਆਈ, ਇੱਥੇ ਵੀ ਨਹੀਂ ਆਈ, ਹਸਪਤਾਲ 'ਚ ਵੀ ਨਹੀਂ ਆਈ। ਮੇਰੇ ਪੁੱਤ ਦੀ ਜਾਨ ਬਚ ਜਾਂਦੀ ਜੇ ਪੁਲਿਸ ਸੁਣ ਲੈਂਦੀ ਗੱਲ ਕੋਈ ਮਾੜੀ ਮੋਟੀ, ਉਹਦੀ ਪਹੁੰਚ ਜਾਂਦੀ। ਇੰਨੇ ਉਹਨਾਂ ਨੂੰ ਫੋਨ ਲਾਏ, ਉਹਨਾਂ ਨੇ ਨਹੀਂ ਸੁਣੀ ਮੇਰੇ ਪੁੱਤ ਦੀ ਫਰਿਆਦ, ਨਾ ਮੇਰੀ ਸੁਣਦੇ ਨੇ। ਹੁਣ ਹੁਣ ਉਹਨਾਂ ਗੇੜੇ ਮਾਰੀ ਜਾਂਦੇ ਨੇ। ਹਾਂ, ਹੁਣ ਆਹ ਖਾ ਲੈ, ਹਾਜ਼ਮੇ ਕਰ ਲੈ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਮੈਂ ਤਾਂ ਮੰਗ ਐਂ ਕਰਦੀ ਆ, ਸਾਰੇ ਚੱਕੇ ਜਾਣ ਉਹ। ਉਹਨਾਂ ਚਿਰ ਮੈਂ ਇਹਦੇ ਪੁੱਤ ਦਾ ਸੰਸਕਾਰ ਨਹੀਂ ਕਰਦੀ, ਮੈਂ ਰੱਖੂ ਇੱਥੇ ਹੀ। ਉਹ ਸਾਰੇ ਚੱਕੇ ਜਾਣ, ਕੁੜੀ ਚੱਕੀ ਜਾਵੇ, ਮਾਂ ਚੱਕੀ ਜਾਵੇ, ਪ੍ਰਾਹੁਣਾ ਚੱਕਿਆ ਜਾਵੇ, ਮਾਮਾ ਚੱਕਿਆ ਜਾਵੇ, ਕਿਹੜੇ ਲਗਾੜੇ ਨੇ ਉਹ ਚੱਕੇ ਜਾਣ। ਉਦੋਂ ਬਾਅਦ ਮੈਂ ਸਾਹ ਆਊ ਮੈਨੂੰ, ਉਹਨਾਂ ਚਿਰ ਸਾਹ ਨਹੀਂ ਕੋਈ ਸਾਬਤੀ ਆਉਂਦਾ। ਮੇਰੇ ਔਖੇ ਸਾਹ ਵਗਣਗੇ ਉਹਨਾਂ ਚਿਰ।
ਇਨਸਾਫ ਚਾਹੀਦਾ।
ਹਾਂ, ਮੈਨੂੰ ਤਾਂ ਪੂਰਾ ਸਾਫ ਚਾਹੀਦਾ ਜੇ ਕਰ ਸਕਦੇ ਹੋ। ਜੇ ਪੁਲਿਸ ਆ ਜਾਂਦੀ, ਮੇਰੇ ਪੁੱਤ ਨੂੰ ਕੁਛ ਨਹੀਂ ਤੀ ਹੁੰਦਾ ਹੈਗਾ। ਹੁਣ ਪੁਲਿਸ ਆ ਗਈ, ਰਾਤ ਵੀ ਆ ਗਈ ਇੱਕ ਵਜੇ, ਹੁਣ ਵੀ ਆ ਗਈ।
ਜਿਹੜੇ ਬੰਦੇ ਕੀ ਕੀ ਨਾਮ ਹੈ, ਕੋਈ ਪਤਾ ਨਹੀਂ ਉਹਨਾਂ ਬਾਰੇ?
ਹਾਂ, ਉਹਨਾਂ ਦਾ ਨਾਂ ਪ੍ਰਾਹੁਣੇ ਦਾ ਗਗਨਦੀਪ ਆ, ਮਾਂ ਨੂੰ ਬਲਵੀਰ ਕੌਰ ਆ, ਮਾਮੇ ਦਾ ਨਾਂ ਪਾਲ ਆ ਤੇ ਦੂਜਿਆਂ ਦਾ ਨਹੀਂ ਪਤਾ ਹੈਗਾ। ਇੱਕ ਇੱਕ ਤਾਂ ਇੱਥੋਂ ਦਾ ਕਿਹੜਾ ਪਿੰਡ ਆ, ਪੀਰਕੋਟ ਤੋਂ ਆ, ਇੱਕ ਸ਼ੇਖਪੁਰੇ ਦੇ, ਇੱਕ ਸਨੋਹੇ ਤੋਂ ਆ। ਬੰਦੇ ਤੀਵੀਂ ਨੇ ਬਾਹਰੋਂ ਬੁਲਾਏ ਤੇ ਮੇਰੇ ਪੁੱਤ ਦਾ ਕਤਲ ਕਰਨ ਖਾਤਰ। ਮੇਰੇ ਪੁੱਤ ਦੀਆਂ ਲੱਤਾਂ ਤੋੜ ਕੇ ਜਮਾ ਚੂਰਾ ਚੂਰਾ ਕਰਕੇ ਵਿੱਚੋਂ ਹੱਡੀਆਂ ਕੁਛ ਨਹੀਂ ਰਿਹਾ, ਹੱਡੀਆਂ ਉੱਥੇ ਡਿੱਗ ਪਈਆਂ ਮੇਰੇ ਪੁੱਤ ਦੀਆਂ। ਮੈਂ ਰੋਂਦੀ ਕੁਰਲਾਂਦੀ ਗਈ, ਮੇਰੇ ਪੁੱਤ ਨੇ ਕਿਹਾ, ਮੇਰੀ ਬੀਬੀ ਲੱਤਾਂ ਤੋੜਤੀਆਂ। ਕੋਈ ਨਾ, ਕੁਛ ਨਹੀਂ ਹੁੰਦਾ ਬੀਬੀ, ਮੈਨੂੰ ਦੁਸ਼ਮਣਾਂ ਨੇ ਮਾਰਤਾ, ਜ਼ਾਲਮ ਆਏ ਤੇ ਜ਼ਾਲਮਾਂ ਨੇ ਘੇਰ ਕੇ ਮਾਰਤਾ ਮੇਰਾ ਪੁੱਤ ਹੈ। ਮੈਨੂੰ ਇਹ ਜਮਾ ਕਲੀਅਰ ਗੱਲ ਹੋਣੀ ਚਾਹੀਦੀ ਆ। ਮੇਰੇ ਪੁੱਤ ਦਾ ਪੂਰਾ ਪੂਰਾ ਮੈਨੂੰ ਸਾਥ ਮਿਲੂਗਾ, ਫਿਰ ਮੈਂ ਜਿਊਂਗੀ, ਨਹੀਂ ਮੈਂ ਕਾਹਦੀ ਮੇਰੀ ਜੀਵਤਾ।
ਹੁਣ ਜਿੰਨੇ ਤੱਕ ਤੋਂ ਇਹ ਇਨਸਾਫ ਪਰਚਾ ਨਹੀਂ ਦਰਜ ਤੁਸੀਂ ਸੰਸਕਾਰ ਕਰ।
ਉਹਨਾਂ ਚਿਰ ਮੈਂ ਸੰਸਕਾਰ ਨਹੀਂ ਕਰਦੀ, ਮੈਂ ਨਹੀਂ ਕਰਦੀ ਓਨਾ ਚਿਰ, ਮੈਂ ਪੁੱਤ ਨੂੰ ਰੱਖੂ ਓਨਾ ਚਿਰ। ਹਾਂ।
ਕੀ ਮਾਮਲਾ ਸਾਰਾ ਸਾਰਾ ਇਹ ਕਤਲ ਹੋਇਆ ਜੀ?
ਇਸੇ ਕੱਲ ਤਕਰੀਬਨ ਜਿਹੜਾ ਸੱਤ ਵਜੇ ਇੱਕ ਇਨਸੀਡੈਂਟ ਹੋਇਆ ਸੀਗਾ, ਰਿਪੋਰਟ ਹੋਇਆ ਸਾਨੂੰ ਟਰੱਕ ਯੂਨੀਅਨ ਮੌੜ ਮੰਡੀ ਦੇ ਨੇੜੇ ਜਸਪਾਲ ਸਿੰਘ ਏਲੀਅਸ ਅਠਿਆਨੀ, ਉਸ ਤੇ ਜਿਹੜਾ ਬੰਦਿਆਂ ਨੇ ਹਮਲਾ ਕੀਤਾ ਤੇ ਹਮਲਾ ਕਰਕੇ ਕੁੱਟਮਾਰ ਕਰਕੇ ਉੱਥੋਂ ਮੌਕੇ ਤੋਂ ਭੱਜ ਗਏ। ਜਿਹਨੂੰ ਜਸਪਾਲ ਸਿੰਘ ਅਠਿਆਨੀ ਨੂੰ ਜਿਹੜਾ ਇੰਜਰਡ ਸੀਗਾ, ਉਹਨੂੰ ਸਿਵਲ ਹਸਪੀਟਲ ਬਠਿੰਡੇ ਦਾਖਲ ਕਰਾਇਆ। ਡਿਊਰਿੰਗ ਟ੍ਰੀਟਮੈਂਟ ਜਿਹਦੀ ਉੱਥੇ ਜਿਹੜੀ ਉਹਦੀ ਡੈਥ ਹੋ ਗਈ ਹੈ ਤੇ ਇਸ ਸੰਬੰਧੀ ਅਸੀਂ ਐਫ ਆਈ ਆਰ ਜਿਹੜੀ ਹੈਗੀ ਆ ਉਹ ਦਰਜ ਕਰ ਲਈ ਹੈ। ਐਫ ਆਈ ਆਰ ਨੰਬਰ ਅਠੱਤਰ ਮਿਤੀ ਅੱਠ ਸੱਤ ਦੋ ਹਜ਼ਾਰ ਚੌਵੀ ਜਿਹੜੀ ਐਫ ਆਈ ਆਰ ਅਸੀਂ ਲੌਂਚ ਕਰ ਲਈ ਹੈ ਜੀ।
ਇਹ ਰੰਜਿਸ਼ ਦਾ ਮਾਮਲਾ ਹੀ ਗਿਣਿਆ ਗਿਆ ਜੀ?
ਅ, ਇਹ ਸਰ ਆਲਰੇਡੀ ਇੱਕ ਜਿਹੜਾ ਜੋ ਇਨੀਸ਼ੀਅਲ ਸਟੇਜ ਤੇ ਸਾਨੂੰ ਜਿਹੜਾ ਪਤਾ ਚੱਲਿਆ, ਇੱਕ ਜਿਹੜਾ ਅ, ਇੱਕ ਸੌ ਅਠਤਾਲੀ number F I R already ਜਿਹੜੀ ਦਰਜ ਹੈਗੀ ਹੈ ਮੌੜ ਮੰਡੀ ਵਿਖੇ ਦੋ ਹਜ਼ਾਰ ਵੀਹ ਦੀ, ਉਹ ਕਤਲ ਦਾ ਮੁਕੱਦਮਾ ਸੀਗਾ ਤੇ ਉਸ ਵਿੱਚ ਇਹ ਜਿਹੜਾ ਕੱਲ ਜਿਹੜਾ ਇੰਜਰਡ ਹੋਇਆ, ਬਾਅਦ ਜਿਹਦੀ ਮੌਤ ਹੋ ਗਈ, ਉਹ ਵੀ ਇੱਕ ਦੋਸ਼ੀ ਸੀਗਾ ਤੇ ਇਹ ਬੇਲ ਤੇ ਬਾਹਰ ਆਇਆ ਹੋਇਆ ਸੀਗਾ। ਉਹ ਇਹਨਾਂ ਦਾ ਗਰੁੱਪਿਜ਼ਮ ਕਰਕੇ ਉਸ ਦਾ ਜਿਹੜਾ ਹੈਗਾ ਉਸ ਦੇ ਸਾਥੀ ਜਿਹੜੇ ਪਹਿਲੇ ਹੈ ਨੀ, ਜਿਹੜੇ ਜਿਹੜਾ ਪਹਿਲਾ ਬੰਦਾ ਮਰਿਆ ਸੀਗਾ, ਉਹਦੇ ਵੱਲੋਂ ਜਿਹੜਾ ਹੈਗਾ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਜੀ।
ਐਫ I R sir ਹੁਣ ਕਿੰਨੇ ਨੰਬਰਾਂ ਤੇ ਹੋਈ ਹੈ, ਬੰਦਿਆਂ ਦੇ ਕਿੰਨੇ ਅਰੈਸਟ ਕੀਤੇ ਗਏ?
ਐਫ ਆਈ ਆਰ ਜਿਹੜਾ ਅਠੱਤਰ ਨੰਬਰ ਐਫ ਆਈ ਆਰ ਹੈ ਜੀ, ਇਹਦੇ ਛੇ ਬੰਦਿਆਂ ਤੇ ਅਸੀਂ ਪਰਚਾ ਦਰਜ ਕੀਤਾ। ਮਾਮਲਾ ਜਿਹੜਾ ਜੇਰ ਤਫਤੀਸ਼ ਹੈ ਤੇ ਥੋੜਾ ਮਾਮਲੇ ਦੀ ਸੈਂਸਿਟੀਵਿਟੀ ਹੋਣ ਕਰਕੇ ਮੈਂ ਇਸ ਵੇਲੇ ਤੁਹਾਨੂੰ ਬਾਈ ਨੇਮ ਨਹੀਂ ਦੱਸ ਸਕਦਾ। ਸਾਡੀ ਟੀਮਸ ਆਲਰੇਡੀ ਜਿਹੜੀਆਂ ਉਹਨਾਂ ਨੂੰ ਐਪਰੀਹੈਂਡ ਕਰਨ ਲਈ ਅਸੀਂ ਰਵਾਨਾ ਕਰਤੀਆਂ। ਐਸਐਸਪੀ ਸਾਹਿਬ ਜਿਹੜੇ ਦੀਪਕ ਪਾਰੀਕ ਆਈਪੀਐਸ ਅਫਸਰ ਨੇ ਸਾਡੇ, ਉਹ ਅ, ਆਪ ਇਹਨੂੰ ਸੁਪਰਵਾਈਜ਼ ਕਰ ਰਹੇ ਆ ਤੇ ਜਲਦੀ ਅਸੀਂ ਜਿਹੜੇ ਬੰਦੇ ਫੜ ਕੇ ਜਿਹੜੇ ਹੈਗੇ ਸਲਾਖਾਂ ਪਿੱਛੇ ਦੇਵਾਂਗੇ। ਜੀ।